ਅਮਰੀਕਾ ਦਾ ਇੱਕ ਫੌਜੀ ਜਹਾਜ਼ ਸੈਂਕੜੇ ਗੈਰ ਕਾਨੂੰਨੀ ਭਾਰਤੀਆਂ ਨੂੰ ਲੱਦ ਕੇ ਅੰਮ੍ਰਿਤਸਰ ਲਾ ਗਿਆ। ਇਸ ਖਬਰ ਨੇ ਸਾਰੇ ਪਾਸੇ ਤਹਿਲਕਾ ਮਚਾਇਆ ਹੋਇਆ। ਉਹ ਕਿਉਂ ਗਏ ਸੀ, ਕਿਵੇਂ ਗਏ ਸੀ, ਕੀ ਮਜਬੂਰੀ ਸੀ, ਕਿੰਨੇ ਪੈਸੇ ਲਾ ਕੇ ਗਏ ਸੀ, ਇਹ ਇੱਕ ਅਲੱਗ ਵਿਸ਼ਾ। ਪਰ ਉਹਨਾਂ ਦੇ ਆਇਆਂ ਤੇ ਉਹਨਾਂ ਦੇ ਇਸਤਕਬਾਲ ਦੇ ਵਿੱਚ ਜੋ ਕੁਝ Punjab 'ਚ ਹੋਇਆ, ਮੈਂ ਅੱਜ ਉਹਦੇ ਤੇ ਗੱਲ ਕਰਨਾ ਚਾਹੁੰਦੀ ਹਾਂ। Punjab ਸਰਕਾਰ ਦੇ ਇੱਕ ਤਕੜੇ ਵਜ਼ੀਰ ਨੇ ਬਿਆਨ ਦਿੱਤਾ। ਉਹ ਕਹਿੰਦਾ, ਨੌਜਵਾਨਾਂ ਨੂੰ ਗੈਰ ਕਾਨੂੰਨੀ ਪ੍ਰਵਾਸ ਨਹੀਂ ਕਰਨਾ ਚਾਹੀਦਾ। ਅੱਗੇ ਕਹਿੰਦਾ, ਅਮਰੀਕਾ ਸਰਕਾਰ ਇਹਨਾਂ ਗੈਰ ਕਾਨੂੰਨੀ ਭਾਰਤੀਆਂ ਨੂੰ, ਖਾਸ ਕਰਕੇ ਪੰਜਾਬੀਆਂ ਨੂੰ, ਜੇਲ੍ਹਾਂ 'ਚ ਨਾ ਸੁੱਟੇ, ਡਿਪੋਰਟ ਨਾ ਕਰੇ, ਬਲਕਿ ਉੱਥੇ ਸੈੱਟ ਕਰੇ। ਮੈਂ ਇਸ ਮੰਤਰੀ ਨੂੰ ਪੁੱਛਦੀ ਹਾਂ, ਕਿਉਂ? ਉਹ ਬੇਗਾਨਾ ਮੁਲਕ, ਉਹ ਬੇਗਾਨੇ ਪੁੱਤਾਂ ਨਾਲ ਜੋ ਸਲੂਕ ਕਰ ਰਹੇ ਨੇ, ਉਹ ਗੱਲ ਮੈਂ ਬਾਅਦ 'ਚ ਕਰਾਂਗੀ, ਪਰ ਤੁਹਾਡੇ ਤਾਂ ਉਹ ਆਪਣੇ ਪੁੱਤ ਨੇ। ਜਿਸ ਸੂਬੇ 'ਚ ਤੁਸੀਂ ਰਾਜ ਕਰ ਰਹੇ ਹੋ, ਜਿਸ ਸੂਬੇ ਨੇ ਇੱਕ ਸੌ ਸਤਾਰਾਂ 'ਚੋਂ ਬਾਨਵੇਂ ਸੀਟਾਂ ਤੁਹਾਡੀ ਝੋਲੀ 'ਚ ਪਾ ਦਿੱਤੀਆਂ, ਉਹ ਉਸ ਸੂਬੇ ਦੇ ਪੁੱਤ ਨੇ। ਤੁਸੀਂ ਮੁਲਾਕਾਤਾਂ ਕਰ ਰਹੇ ਹੋ, ਏਅਰਪੋਰਟਾਂ ਤੱਕ ਉਹਨਾਂ ਨੂੰ ਮਿਲਣ ਜਾ ਰਹੇ ਹੋ, ਪਰ ਮੈਂ ਕਿਸੇ ਵੀ ਅਖਬਾਰ 'ਚ ਹਾਲੇ ਤੱਕ ਇਹ ਬਿਆਨ ਨਹੀਂ ਪੜ੍ਹਿਆ ਕਿ ਤੁਸੀਂ ਉਹਨਾਂ ਦੀ ਮਦਦ ਕਿਵੇਂ ਕਰਨੀ ਹੈ। ਹੁਣ ਕੀ ਤੁਸੀਂ ਉਹਨਾਂ ਨੂੰ ਉੱਥੋਂ ਆਇਆਂ ਨੂੰ ਇੰਨਾ ਹੌਸਲਾ ਦੇ ਸਕਦੇ ਹੋ ਕਿ Punjab ਸਰਕਾਰ ਹੁਣ ਤੁਹਾਨੂੰ ਨੌਕਰੀਆਂ ਦੇਵੇਗੀ, ਤੁਹਾਡੇ ਤੁਹਾਡੇ ਘਾਟੇ ਵਾਧੇ ਪੂਰੇ ਕਰੇਗੀ, ਘਬਰਾਇਓ ਨਾ, ਅਸੀਂ ਹੈਗੇ ਹਾਂ, ਕਿਹਾ ਕਿਸੇ ਨੇ? ਇਹਨਾਂ 'ਚੋਂ ਬਹੁਤ ਸਾਰੇ ਪੰਜਾਬੀ ਨੌਜਵਾਨ ਇੱਦਾਂ ਦੇ ਨੇ ਜਿਹੜੇ ਉਦੋਂ ਗਏ ਸੀ ਅਮਰੀਕਾ ਜਦੋਂ Punjab 'ਚ ਬਦਲਾਅ ਆ ਗਿਆ ਸੀ। ਉਹ ਸਰਕਾਰ Punjab 'ਚ ਸੱਤਾ 'ਚ ਸੀ ਜਿਹੜੀ ਕਹਿੰਦੀ ਸੀ ਕਿ ਸਾਡੇ Punjab 'ਚ ਤੇ ਬਾਹਰਲੇ ਮੁਲਕਾਂ 'ਚੋਂ ਗੋਰਿਆਂ ਨੇ ਕੰਮ ਕਰਨ ਆਇਆ ਕਰਨਾ, ਗੋਰੇ ਗੋਰਿਆਂ ਨੇ ਇੱਥੇ ਆ ਕੇ ਨੌਕਰੀਆਂ ਲੱਭਣੀਆਂ। ਪਰ ਤੁਹਾਡੇ ਸੂਬੇ ਦੇ ਨੌਜਵਾਨ ਗੋਰਿਆਂ ਦੇ ਕੋਲ ਨੌਕਰੀਆਂ ਕਰਨ ਗਏ। ਇੱਕ ਨੰਬਰ 'ਚ ਜਾਇਆ ਨਹੀਂ ਗਿਆ, ਦੋ ਨੰਬਰ 'ਚ ਜ਼ਮੀਨਾਂ ਵੇਚ-ਵੇਚ ਕੇ ਗਏ, ਪੈਰ ਨਹੀਂ ਲੱਗਣ ਦਿੱਤੇ ਅਗਲਿਆਂ ਨੇ, ਡਿਪੋਰਟ ਕਰਕੇ ਵਾਪਸ ਵਤਨੀ ਤੋਰ ਦਿੱਤੇ। ਅੱਗੋਂ ਤੁਸੀਂ ਕੀ ਕੀਤਾ? ਤੁਹਾਡੀ ਹੁਣ ਕੀ ਜ਼ਿੰਮੇਵਾਰੀ ਹੈ? ਤੁਸੀਂ ਇੰਨੇ ਦਿਨ ਦਿੱਲੀ ਡੇਰੇ ਲਾ ਕੇ ਬੈਠੇ ਰਹੇ, ਦਿੱਲੀ ਵਿਧਾਨ ਸਭਾ ਚੋਣਾਂ ਦਾ ਫਿਕਰ ਤੁਹਾਨੂੰ ਵੱਢ-ਵੱਢ ਕੇ ਖਾਂਦਾ ਰਿਹਾ। ਖੌਰੇ ਲਾਲ ਬੱਤੀਆਂ ਵਾਲੀਆਂ ਗੱਡੀਆਂ ਖੁੱਸਣ ਦਾ ਡਰ ਸੀ, ਇਸੇ ਚੱਕਰ 'ਚ ਤੁਸੀਂ ਉੱਥੇ ਨਾਅਰੇ ਲਾਉਂਦੇ ਰਹੇ। ਹੁਣ ਤੁਹਾਡੇ ਸੂਬੇ ਦੇ ਪੁੱਤ ਬਿਪਤਾ ਦੇ ਵਿੱਚ ਨੇ, ਪੈਸਾ ਉਹਨਾਂ ਦਾ ਉੱਜੜ ਗਿਆ, ਸੈੱਟ ਉਹ ਹੋ ਨਹੀਂ ਸਕੇ, ਇਸ ਮੁਲਕ 'ਚ ਕੰਮ ਕਰਨ ਲਈ ਪਤਾ ਨਹੀਂ ਸਰਮਾਇਆ ਉਹਨਾਂ ਕੋਲ ਹੈਗਾ ਕਿ ਨਹੀਂ ਹੈਗਾ। ਹੁਣ ਬਣਦੀ ਤੁਹਾਡੀ ਜ਼ਿੰਮੇਵਾਰੀ, ਹੁਣ ਤਕੜੇ ਹੋ ਕੇ ਇਹਨਾਂ ਨੂੰ ਇਸ ਮੁਲਕ ਦੇ ਵਿੱਚ ਸੈੱਟ ਕਰੋ, ਕਰੋ ਬੇਰੁਜ਼ਗਾਰੀ ਦੂਰ। ਜਦੋਂ ਤੁਸੀਂ ਸੱਤਾ 'ਚ ਆਏ ਸੀ ਤੇ ਵਾਅਦੇ ਕਰਦੇ ਸੀ ਛੇ ਮਹੀਨਿਆਂ 'ਚ ਬੇਰੁਜ਼ਗਾਰੀ ਦੂਰ ਕਰ ਦਿਆਂਗੇ, ਆਹ ਵੇਲਾ ਆ ਦੂਰ ਕਰਨ ਦਾ।
ਤੇ ਬਹੁਤ ਸਾਰੇ ਨੌਜਵਾਨ ਜਿਹੜੇ ਅਜੇ ਵੀ ਵਿਦੇਸ਼ ਜਾਣ ਦੇ ਸੁਪਨੇ ਲੈ ਕੇ ਬੈਠੇ ਨੇ, ਉਹਨਾਂ ਨੂੰ ਵੀ ਕਿਸੇ ਬੰਨੇ ਲਾਓ, ਦਿਓ ਉਹਨਾਂ ਨੂੰ ਕੰਮਕਾਰ, ਨਿਕਲੇ ਉਹਨਾਂ ਦੇ ਦਿਮਾਗ ਚੋਂ ਬਾਹਰ ਜਾਣ ਦਾ ਭੂਤ। ਇੱਕ ਮਿਸਾਲ ਕਾਇਮ ਕਰੋ ਹੁਣ, ਦਿਓ ਨੌਜਵਾਨੀ ਨੂੰ ਕੰਮਕਾਰ। ਤੁਸੀਂ ਬਦਲਾਅ ਕਰਨ ਆਏ ਸੀ, ਅੱਧਾ ਕਾਰਜਕਾਲ ਤੁਹਾਡਾ ਨਿਕਲ ਗਿਆ, ਬਦਲਾਅ ਹੋਇਆ ਕੋਈ ਨਹੀਂ, ਪਰ ਰਹਿੰਦੇ 'ਚ ਕੁਝ ਇੱਦਾਂ ਦਾ ਕਰ ਜਾਓ ਕਿ ਤੁਹਾਡੇ ਸੂਬੇ ਦਾ ਕੋਈ ਨੌਜਵਾਨ ਬਾਹਰ ਜਾਣ ਲਈ ਮੂੰਹ ਨਾ ਕਰੇ। ਉਹਨੂੰ ਪਤਾ ਹੋਵੇ ਪੜ੍ਹ ਲਿਖ ਕੇ ਮੈਂ ਆਪਣੇ ਜੋਗਾ ਕਮਾ ਲੈਣਾ, ਸਾਡੀਆਂ ਸਰਕਾਰਾਂ ਨੂੰ ਸਾਡਾ ਫਿਕਰ ਹੈ। ਐਵੇਂ ਕੈਮਰੇ ਇਕੱਠੇ ਕਰਕੇ, ਪੱਤਰਕਾਰ ਇਕੱਠੇ ਕਰਕੇ ਫੋਟੋਆਂ ਨਾ ਖਿਚਾਈ ਜਾਓ। ਬਹੁਤ ਫੋਟੋਆਂ ਅਸੀਂ ਤੁਹਾਡੀਆਂ ਵੇਖ ਲਈਆਂ ਨੇ, ਬੱਸਾਂ 'ਤੇ ਲੱਗੀਆਂ, Punjab 'ਚ ਸੜਕਾਂ 'ਤੇ ਚੱਪੇ ਚੱਪੇ 'ਤੇ ਲੱਗੀਆਂ। ਤੁਸੀਂ ਤੇ ਯੋਗਾ ਕਰਨ ਕਿਸੇ ਸ਼ਹਿਰ 'ਚ ਜਾਣਾ ਹੋਵੇ ਤੇ ਕਰੋੜਾਂ ਖਰਚ ਕੇ ਸਾਨੂੰ ਦੱਸ ਦਿਓ, ਸਾਨੂੰ ਨਾ ਦੱਸੋ, ਯੋਗਾ ਆਪਣੇ ਘਰੇ ਕਰੋ। ਉਹ ਪੈਸਾ Punjab ਨੂੰ ਉਸਾਰੂ ਬਣਾਉਣ 'ਚ ਲਗਾਓ। ਸਾਨੂੰ ਕੋਈ ਚਾਅ ਨਹੀਂ ਤੁਹਾਡੀਆਂ ਫੋਟੋਆਂ ਦੇਖਣ ਦਾ। ਆ ਮਾੜੀ ਮਾੜੀ ਗੱਲ ਤੇ ਟਵੀਟ ਕਰਨ ਵਾਲੇ ਕਿੱਧਰ ਗਏ ਨੇ ਸਾਰੇ? ਕੋਈ ਕੂਇਆ ਹੀ ਨਹੀਂ। ਗਲਤੀ ਹੋ ਗਈ ਨੌਜਵਾਨਾਂ ਤੋਂ, ਗਲਤ ਰਾਹ ਤਿਆਰ ਕਰ ਬੈਠੇ ਨੇ ਆਪਣੇ ਘਰ ਚਲਾਉਣ ਲਈ, ਰੋਜ਼ੀ ਰੋਟੀ ਲਈ, ਪਰ ਤੁਹਾਡੇ ਹੀ ਬੱਚੇ ਨੇ, ਤੁਹਾਡੇ ਹੀ ਭੈਣ ਭਰਾ ਨੇ, ਪਾਓ ਇਹਨਾਂ ਨੂੰ ਸਿੱਧੇ ਰਾਹ। ਤੁਹਾਨੂੰ ਰੱਬ ਦਾ ਵਾਸਤਾ ਲੀਡਰੋ, ਹੁਣ ਬਸ ਕਰੋ, ਸੰਜੀਦਾ ਹੋਵੋ ਤੇ Punjab ਦੀ ਨੌਜਵਾਨੀ ਨੂੰ ਬਚਾ ਲਓ। ਗੋਰਿਆਂ ਨੂੰ ਨੌਕਰੀਆਂ ਰਹਿਣ ਦਿਓ, ਨਾ ਦਿਓ, ਪਰ ਤੁਹਾਡੇ ਆਪਣੇ ਸੂਬੇ ਦੇ ਬੱਚੇ ਬੇਰੁਜ਼ਗਾਰੀ ਕਰਕੇ ਧੱਕੇ ਖਾ ਰਹੇ ਨੇ, ਗਲਤ ਰਾਹ ਚੁਣ ਰਹੇ ਨੇ, ਉਹਨਾਂ ਨੂੰ ਸਾਂਭ ਲਓ, ਕੰਮ ਦੇ ਦਿਓ, ਰੋਟੀ ਤੇ ਲਾ ਦਿਓ, ਤਾਂ ਕਿ ਉਹਨਾਂ ਨੂੰ ਗਲਤ ਢੰਗ ਨਾਲ ਪ੍ਰਵਾਸ ਨਾ ਕਰਨਾ ਪਵੇ, ਉਹਨਾਂ ਦੀ ਰੋਜ਼ੀ ਰੋਟੀ ਦਾ ਵਸੀਲਾ ਕਰ ਲਓ। ਧੰਨਵਾਦ ਤੁਹਾਡਾ।